ਸੀਰੇ, ਓ ਸੀਰੇ, ਸੀਰੇ ਪੁੱਤ, ਓਏ ਕੋਈ ਤਾਂ ਸੁਣ ਲਓ ਆਵਾਜ਼।
ਬਾਪੂ ਨੂੰ ਪਤਾ ਨਹੀਂ ਕੀ ਹੋਇਆ, ਸਾਰਾ ਦਿਨ ਉਹੀ ਆਵਾਜ਼ਾਂ ਮਾਰੀ ਜਾਂਦੇ ਰਹਿੰਦੇ ਆ। ਪਤਾ ਨਹੀਂ ਹੁਣ ਕੀ ਚਾਹੀਦਾ। ਹੁਣ ਤਾਂ ਹਲੇ ਪਾਣੀ ਫੜਾ ਕੇ ਆਈ ਸੀ ਮੈਂ। ਲੈ, ਪਤਾ ਨਹੀਂ ਹੋਇਆ ਪਤਾ ਨਹੀਂ ਕੀ ਹੈ। ਸਾਰੀ ਦਿਹਾੜੀ ਮੇਰਾ ਤਾਂ ਦਿਮਾਗ ਖਾਧਾ ਪਿਆ ਵਾ।
ਓਏ ਕੋਈ ਤਾਂ ਸੁਣ ਲਓ ਆਵਾਜ਼। ਸੀਰੇ।
ਪਤਾ ਨਹੀਂ ਕੀ ਦਿਮਾਗ ਖਰਾਬ ਹੋਇਆ ਬਾਪੂ ਜੀ ਦਾ, ਬੋਲਣੋਂ ਨਹੀਂ ਹਟਦੇ, ਸਾਰਾ ਦਿਨ ਇਹੀ ਲੰਘਦਾ। ਕਦੇ ਆਹ ਫੜਾ ਦੋ, ਉਹ ਫੜਾ ਦੋ। ਹੁਣ ਤਾਂ ਹਲੇ ਪਾਣੀ ਫੜਾ ਕੇ ਆਈ ਹਾਂ ਮੈਂ। ਕੀ ਜੱਬ ਖਾਨਾ ਇਹਦਾ, ਕੋਈ ਕੰਮ ਵੀ ਨਹੀਂ ਕਰਨ ਦਿੰਦੇ ਚੱਜ ਨਾਲ। ਸਾਰੀ ਦਿਹਾੜੀ ਲਹੂ ਪੀਤਾ ਪਿਆ।
ਵਾਹਿ ਵਾਹਿਗੁਰੂ ਵਾਹਿਗੁਰੂ।
ਕਿਵੇਂ ਆ ਬਾਪੂ, ਕਾਇਮ ਆ? ਪਹਿਲਾਂ ਨਾਲੋਂ ਤਾਂ ਸਿਹਤ ਕਾਇਮ ਲੱਗਦੀ ਆ ਹੁਣ, ਹਨਾ?
ਆ ਆ ਗਿਆ ਸੀਰੇ ਪੁੱਤ।
ਆ ਗਿਆ, ਆ ਗਿਆ ਬਾਪੂ। ਦਵਾਈ ਹੈਗੀ ਆ? ਆਹ ਤਾਂ ਹੈਗੀ ਆ, ਆਹ ਮੁੱਕੀਆਂ ਲੱਗਦੀਆਂ ਨੇ। ਚੱਲ ਕੋਈ ਨਾ ਬਾਪੂ, ਮੈਂ ਸ਼ਹਿਰ ਚੱਲਿਆ ਸੀ, ਤੈਨੂੰ ਦਵਾਈ ਲਿਆ ਦਿੰਨਾ, ਠੀਕ ਹੈ?
ਦਵਾਈ ਤਾਂ ਹੈਗੀ ਆ ਸੀਰੇ ਪੁੱਤ,
ਹਾਂ, ਕੋਈ ਨਾ, ਆ ਕੇ ਕਰਦੇ ਆ ਬਾਪੂ, ਮੈਨੂੰ ਜ਼ਰੂਰੀ ਕੰਮ ਆ, ਮੈਂ ਮੁੜ ਕੇ ਆ ਗਿਆ।
ਪਰ ਮੇਰੀ ਗੱਲ ਤਾਂ ਸੁਣ ਲੈ ਸੀਰੇ ਪੁੱਤ, ਪਰ ਮੇਰੀ ਗੱਲ ਤਾਂ ਸੁਣ ਲੈ ਪੁੱਤ। ਸੀਰੇ ਪੁੱਤ, ਮੇਰੀ ਗੱਲ ਤਾਂ ਸੁਣ ਲੈ ਪੁੱਤ। ਓ ਸੀਰੇ।
ਉਹ ਗੱਲ ਸੁਣ, ਮੈਂ ਸ਼ਹਿਰ ਚੱਲਿਆ, ਤੂੰ ਆ ਨਾਲੇ ਬਾਪੂ ਨੂੰ ਪਾਣੀ ਧਾਣੀ ਪੁੱਛ ਲਈ, ਨਾਲੇ ਦਵਾਈ ਦੇ ਦੀ ਟਾਈਮ ਸਿਰ, ਠੀਕ ਆ?
ਕੋਈ ਨਹੀਂ, ਫੜਾ ਦੂੰਗੀ।
ਸਾਰਾ ਦਿਨ ਮੈਥੋਂ ਨਹੀਂ ਹੁੰਦਾ ਸਿਆਪਾ। ਕੰਮ ਕਰਾਂ ਕਿ ਮੈਂ ਦਵਾਈਆਂ ਦੇਵਾਂ? ਇੰਨਾ ਕੁ ਤਾਂ ਕਰ ਹੀ ਸਕਦਾ ਵੀ ਆਦੀ ਦਵਾਈ ਲੈ ਲੂਗਾ ਚੱਕ ਕੇ, ਹੱਥ ਤਾਂ ਨਹੀਂ ਟੁੱਟੇ ਹੋਏ। ਆਵਾਜ਼ਾਂ ਮਾਰੀ ਜਾਂਦਾ ਸਾਰੀ ਦਿਨ, ਮੈਨੂੰ ਤਾਂ ਰਾਤ ਨੂੰ ਵੀ ਕੰਨਾਂ 'ਚ ਹੀ ਸੁਣੀ ਜਾਂਦਾ। ਕੀ ਕਰਾਂ, ਦੁਖੀ ਹੋਈ ਪਈ ਆਂ ਮੈਂ।
ਓ ਸੀਰੇ ਪੁੱਤ, ਓਏ ਕੋਈ ਤਾਂ ਸੁਣ ਲੋ ਆਵਾਜ਼ ਮੇਰੀ। ਓਏ ਨੂੰਹ ਰਾਣੀਏ, ਨੂੰਹ ਰਾਣੀਏ ਧੀਏ, ਤੂੰ ਹੀ ਸੁਣ ਲੈ ਆਵਾਜ਼ ਮੇਰੀ। ਓਏ ਸੀਰੇ।
ਹੁਣ ਪਤਾ ਨਹੀਂ ਬੁੜੇ ਨੂੰ ਹੋਰ ਕੀ ਚਾਹੀਦਾ, ਉਹੀ ਆਵਾਜ਼ਾਂ ਮਾਰੀ ਜਾਂਦਾ, ਦੁਖੀ ਕੀਤਾ ਪਿਆ। ਦੱਸ ਮੈਂ ਕੀ ਕਰਾਂ ਹੁਣ, ਪਤਾ ਨਹੀਂ ਕਦੋਂ ਮੁੜੂਗਾ। ਕੀ ਸਿਆਪਾ ਕਰਾਂ ਮੈਂ, ਪਾਗਲ ਹੋਇਆ ਪਿਆ ਦਿਮਾਗ ਮੇਰਾ ਤਾਂ ਜਮਾਂ। ਜਾਂਦੀ ਹੋਈ ਨਹੀਂ ਮੈਂ, ਮਾਰੀ ਜਾਣ ਦੇ ਆਵਾਜ਼ਾਂ।
ਨਸੀਬ ਕੁਰੇ, ਧੋਖਾ ਕਰ ਗਈ ਤੂੰ ਮੇਰੇ ਨਾਲ। ਉਮਰਾਂ ਦੇ ਵਾਅਦੇ ਕਰਕੇ ਬੜੀ ਛੇਤੀ ਚਲੀ ਗਈ ਤੂੰ। ਜੀਵਨ ਸਾਥੀ ਬਿਨਾਂ ਵੀ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ ਨਸੀਬ ਕੁਰੇ। ਤੇਰੀ ਜਗ੍ਹਾ ਨਸੀਬ ਕੁਰੇ ਮੈਂ ਮਰ ਜਾਂਦਾ ਪਹਿਲਾਂ, ਤੂੰ ਤਾਂ ਚੰਦਰੀਏ ਜਮੇ ਹੀ ਰੋਲ ਕੇ ਰੱਖਤਾ ਮੈਨੂੰ। ਮੈਨੂੰ ਪਤਾ ਨਸੀਬ ਕੁਰੇ ਮੈਂ ਦਿਨ ਕਿਵੇਂ ਕੱਟਦਾ।
ਤੂੰ ਤਾਂ ਛੱਡ ਕੇ ਸਾਥ ਚਲੀ ਗਈ ਪਰਮਾਤਮਾ ਦੇ ਕੋਲੇ, ਪਰ ਮੇਰੇ ਬਾਰੇ ਤੂੰ ਜਮਾਂ ਨਹੀਂ ਸੋਚਿਆ ਚੰਦਰੀਏ। ਬਹੁਤ ਔਖਾ ਟਾਈਮ ਲੰਘਦਾ, ਤੈਨੂੰ ਕਿਵੇਂ ਦੱਸਾਂ ਮੈਂ। ਜੇ ਤੂੰ ਕਿਤੇ ਮਿਲੇ ਨਾ, ਤੇਰੇ ਨਾਲ ਸਾਰੀਆਂ ਢਿੱਡ ਦੀਆਂ ਗੱਲਾਂ ਸਾਂਝੀਆਂ ਕਰਨ ਨੂੰ ਦਿਲ ਕਰਦਾ ਮੇਰਾ।
ਆ ਗਏ ਤੁਸੀਂ?
ਹੋਰ।
ਆਹ ਕੀ ਲੈ ਕੇ ਆਏ ਹੋ?
ਉਹ ਬਾਪੂ ਦੀ ਦਵਾਈ ਸੀ, ਇੱਕ ਅੱਧੇ ਦਿਨ ਦੀ ਰਹਿੰਦੀ ਸੀ, ਮੈਂ ਕਿਹਾ ਚੱਲ ਲੈ ਆਈ। ਕੁਛ ਦਵਾਈਆਂ
ਮੈਂ ਕਿਹਾ ਕਿਤੇ ਕੁਛ ਖਾਣ ਨੂੰ ਲਿਆਏ ਹੋ।
ਖਾਣ ਨੂੰ ਨਾ ਕਿਤੇ ਹੋਰ ਕੁਛ। ਮੈਂ ਤਾਂ ਮਸਾਂ ਆਇਆ, ਇੱਕ ਦੋ ਕੰਮ ਹੋਰ ਸੀਗੇ ਉਹ ਨਿਬੇੜਨੇ ਸੀ, ਕਾਹਲੀ ਕਾਹਲੀ ਚ ਵਾਪਸ ਆਇਆ। ਮੈਂ ਕਿਹਾ ਦਵਾਈ ਨਾਲੇ ਬਾਪੂ ਦੀ ਨਿਗਾਹ। ਸੱਚ ਪਾਣੀ ਪੂਣੀ ਫੜਾਤਾ ਸੀ ਬਾਪੂ ਨੂੰ?
ਆਹੋ, ਫੜਾਤਾ ਸੀ।
ਦਵਾਈ ਦਵਾਈ ਦਿੱਤੀ ਸੀ ਟਾਈਮ ਸਿਰ?
ਹੂੰ, ਦੇਤੀ ਸੀ।
ਠੀਕ ਆ, ਠੀਕ ਆ। ਅੰਦਰ ਹੀ ਪਿਆ ਬਾਪੂ?
ਆਹੋ, ਜਾ ਆਓ।
ਪਾਣੀ ਦਾ ਗਲਾਸ ਲਿਆ ਦੇ।
ਲਿਆਇਆ ਬਾਪੂ ਨੂੰ ਦਵਾਈ। ਅੱਗੇ ਇੰਨਾ ਢੇਰ ਲੱਗਿਆ ਪਿਆ ਦਵਾਈਆਂ ਦਾ, ਜਦੋਂ ਜਾਊ ਦਵਾਈਆਂ ਲਿਆ ਲਿਆ ਰੱਖੀ ਜਾਂਦਾ ਇੱਥੇ।
ਬਾਪੂ, ਆ ਲਿਆਂਦੀ ਤੇਰੀ ਦਵਾਈ। ਇਹਦੇ ਵਿੱਚ ਇੱਕ ਪੀਣ ਵਾਲੀ ਸੀਸੀ ਆ, ਬਾਕੀ ਆ ਗੋਲੀਆਂ ਨੇ। ਟਾਈਮ ਸਿਰ ਲੈ ਲਿਆ ਕਰੀਂ, ਲੇਟ ਨਾ ਹੋ ਜਾਇਆ ਕਰ, ਠੀਕ ਹੈ? ਬਾਪੂ, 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 ਬੋਲਦਾ ਨਹੀਂ ਤੂੰ? ਬਾਪੂ, ਬਾਪੂ, ਬੋਲਦਾ ਕਿਉਂ ਨਹੀਂ ਤੂੰ? ਬਾਪੂ, ਤੂੰ ਬੋਲਦਾ ਨਹੀਂ ਮੇਰੇ ਨਾਲ। ਬਾਪੂ, ਹੁਣ ਕਿਉਂ ਨਹੀਂ ਤੂੰ ਮੈਨੂੰ ਹਾਕ ਮਾਰ ਕੇ ਬੁਲਾਉਂਦਾ? ਬਾਪੂ, ਹੁਣ ਵੀ ਹਾਕਾਂ ਮਾਰ ਬਾਪੂ। ਬਾਪੂ, ਮੈਨੂੰ ਲੱਗਿਆ ਤੂੰ ਠੀਕ ਆ। ਬਾਪੂ ਏ, ਕੱਲਾ ਰਹਿ ਗਿਆ ਬਾਪੂ, ਮੈਂ ਤੇਰੇ ਬਗੈਰ ਕੱਲਾ ਰਹਿ ਗਿਆ ਬਾਪੂ।
ਪੁੱਤ, ਮੈਂ ਤੈਨੂੰ ਕਿਹਾ ਸੀ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਨਹੀਂ ਸੁਣੀ। ਮੈਨੂੰ ਦਵਾਈ ਦੀ ਨਹੀਂ ਸੀ ਲੋੜ, ਮੈਨੂੰ ਤੇਰੀ ਲੋੜ ਸੀ ਪੁੱਤ। ਤੇਰਾ ਥੋੜਾ ਸਮਾਂ ਚਾਹੀਦਾ ਸੀ ਤੇ ਜਿਹੜਾ ਤੂੰ ਦੇ ਨਹੀਂ ਸਕਿਆ। ਬੰਦੇ ਦਾ ਬਚਪਨ ਤੇ ਬੁਢਾਪਾ ਇੱਕ ਬਰਾਬਰ ਹੁੰਦੇ ਨੇ। ਬਚਪਨ ਵਿੱਚ ਵੀ ਬੱਚੇ ਨੂੰ ਸਮਾਂ ਚਾਹੀਦਾ ਹੁੰਦਾ ਤੇ ਬੁਢਾਪੇ ਵਿੱਚ ਵੀ। ਜੇ ਤੂੰ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿੰਦਾ ਪੁੱਤ, ਤਾਂ ਮੇਰਾ ਦਿਲ ਹੌਲਾ ਹੋ ਜਾਂਦਾ। ਜੇ ਅੱਜ ਤੇਰੀ ਮਾਂ ਜਿਉਂਦੀ ਹੁੰਦੀ ਤਾਂ ਅੱਜ ਮੈਂ ਤੈਨੂੰ ਇਹ ਸ਼ਬਦ ਨਾ ਕਹਿੰਦਾ। ਕੀ ਕਰਾਂ ਪੁੱਤ, ਕਮਰੇ 'ਚ ਇਕੱਲੇ ਪਏ ਨੂੰ ਦਿਨ ਪਹਾੜਾਂ ਵਰਗੇ ਲੱਗਦੇ ਸੀ, ਮੇਰਾ ਦਮ ਘੁੱਟਦਾ ਸੀ। ਬਸ ਮੇਰੀ ਇੱਕ ਗੱਲ ਯਾਦ ਰੱਖੀ ਪੁੱਤ, ਆਪਣੇ ਬੱਚਿਆਂ ਨੂੰ ਇਹ ਸਿੱਖਿਆ ਜ਼ਰੂਰ ਦੇਈਂ ਕਿ ਜਦੋਂ ਮੈਂ ਬੁੱਢਾ ਹੋ ਗਿਆ ਤਾਂ ਮੈਨੂੰ ਸਮਾਂ ਜ਼ਰੂਰ ਦਿਓ। ਮੈਂ ਨਹੀਂ ਚਾਹੁੰਦਾ ਪੁੱਤ ਜੋ ਕੁਝ ਮੈਂ ਹੰਢਾਇਆ ਉਹ ਮੇਰਾ ਪੁੱਤ ਸੀਰਾ ਵੀ ਹੰਢਾਵੇ। ਤੇ ਨਾਲੇ ਇੱਕ ਗੱਲ ਯਾਦ ਰੱਖੀ ਪੁੱਤ, ਇੱਟਾਂ ਨੂੰ ਦੁੱਖ ਨਹੀਂ ਦੱਸਿਆ ਜਾਂਦੇ ਤੇ ਕੰਧਾਂ ਦੇ ਗਲ ਲੱਗ ਕੇ ਰੋਇਆ ਨਹੀਂ ਜਾਂਦਾ ਪੁੱਤ। ਅਲਵਿਦਾ ਪੁੱਤ, ਅਲਵਿਦਾ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਵੀ ਤੂੰ ਅੰਦਰੋਂ ਅੰਦਰੀ ਕਿੰਨਾ ਦੁਖੀ ਹੋਏਗਾ। ਬਾਪੂ ਏ, ਮਾਫ ਕਰ ਦੇ ਬਾਪੂ ਮੈਨੂੰ।